Gracias. ਕਾਰੋਂ ਜਿਹੜਾ ਯੋਧ ਨਸ਼ਾ ਵਿਰੋਧ ਚਲਾਇਆ ਗਿਆ ਹੈ ਬਾਣੀਓ ਬੀਜੀਪੀ ਸਾਹਿਬ ਪੰਜਾਬ ਦੇ ਸਪੈਸ਼ਲ ਡੀਜੀਪੀ ਏਐਨਟੀਫ ਸਰਦਾਰ ਕੁਬੀਰ ਸਿੰਘ ਆਈਪੀਐਸ ਸ਼੍ਰੀ ਨਿਲਾਪ ਕਿਸ਼ੋਰ ਏਡੀਜੀ ਏਐਨਟੀਆ ਏਏਜੀ ਅਸ਼wini ਗੋਟਿਆਲ ਮੈਮ ਇਹਨਾਂ ਦੀ ਡਾਇਰੈਕਸ਼ਨਸ ਤੇ ਏਐਨਟੀਆ ਫਿਰੋਜ਼ਪੁਰ ਰੇਂਜ ਦਾ ਕਾਫੀ ਦਿਨਾਂ ਤੋਂ ਤੇ ਲੋਕ ਨਹੀਂ ਮੰਗਿੰਦਿਆਂ ਤੋਂ ਇੱਕ ਆਪਰੇਸ਼ਨ ਚੱਲ ਰਿਹਾ ਸੀ ਜਿਹਦੇ ਵਿੱਚ ਅਸੀਂ ਸੰਦੀਪ ਸਿੰਘ ਇੱਕ ਖੰਡਾ ਜੋ ਵਿਕਰਾਈ ਹਥਲਾ ਡਿਸਟ੍ਰਿਕਟ ਨੂੰ ਬਲੌਂ ਕਰਦਾ ਸੀ ਕਿਨੂੰ ਅਸੀਂ ਟਰੈਕ ਕਰ ਰਹੇ ਸੀ ਇਹਦੇ ਸਾਨੂੰ ਇਨਪੁਟ ਸੀ ਕਿ ਇਹ ਇੱਥੇ ਆਉਂਦਾ ਹੈ ਨੇ ਕੋਈ ਖੇਪ ਜਿਹੜੀ ਹੈ ਹਰਗੰਦੀ ਲੈ ਕੇ ਜਾਂਦਾ ਹੈ ਸੋ ਇਹਦੀ ਬੈਡ ਨੱਪਦੇ ਨੱਪਦੇ ਕੱਲ ਸਾਡੀ ਟੀਮ ਨੂੰ ਪਤਾ ਲੱਗਾ ਕਿ ਇਹ ਤੇ ਆਪਣੀ ਗੱਡੀ ਤੇ ਆਇਆ ਵਾ ਐਂਡ ਆਪਣੀ ਇੱਕ ਏਪ ਲੈ ਕੇ ਜਾ ਰਿਹਾ ਸੋ ਇਹਨੂੰ ਇੱਕ ਬਹੁਤ ਜ਼ਿਆਦਾ ਹੌਟ ਚੇਸ ਜਿਹਨੂੰ ਆਪਾਂ ਕਹਿੰਦੇ ਆ ਉਹ ਚੇਸ ਹੋਈ ਜਿਹਦੇ ਦੌਰਾਨ ਈਵਨ ਸਾਡੀ ਗੱਡੀਆਂ ਦਾ ਥੋੜਾ ਬਹੁਤ ਹੀ ਨੁਕਸਾਨ ਵੀ ਹੋਇਆ ਬਟ ਉਸ ਤੋਂ ਬਾਅਦ ਇਹਨੂੰ ਫਾਈਨਲੀ ਰਾਉਂਡ ਅਪ ਕੀਤਾ ਗਿਆ ਜਦੋਂ ਇਹਦੀ ਗੱਡੀ ਦੀ ਤਲਾਸ਼ੀ ਕੀਤੀ ਗਈ ਉਹਦੇ ਵਿੱਚੋਂ ਸਾਨੂੰ 50 ਕਿਲੋ ਜਿਹੜੀ ਹੀਰੋਇਨ ਉਹ ਬਰਾਮਦ ਹੋਈ ਜੋ ਕਿ ਇਹ ਕਿਤੇ ਉਹ ਅੱਗੇ ਉਹ ਜਿਸ ਨੂੰ ਲੈ ਕੇ ਆ ਰਹਿਆਂ ਸੀ ਅੱਗੇ ਨੇ ਡਿਲੀਵਰ ਕਰਨਾ ਸੀ ਸਰ ਕਿੱਥੋਂ ਲੈ ਕੇ ਆਇਆ ਜੀ ਕਿਹਨੂੰ ਦੇਣੀ ਸੀ ਸਰ ਇਹ ਪਾਕਿਸਤਾਨ ਤੋਂ ਡਰੋਨ ਡਰੋਨ ਰਹੀ ਆਈ ਸੀ ਇਹ ਪਾਕਿਸਤਾਨ ਤੋਂ ਵੈਸੇ ਇਹਨੇ ਮੰਗਵਾਈ ਸੀ ਜਿੱਥੋਂ ਇਹ ਕਨਸਾਈਨਮੈਂਟ ਲੈ ਕੇ ਗਿਆ ਜੀ ਉਹ ਪਿਛਲੇ ਲਿੰਕ ਤੋਂ ਵੈਸੇ ਪਤਾ ਲੱਗੂਗਾ ਬਟ ਸੁੱਤੀ ਸਾਨੂੰ ਮਤਲਬ ਮੁਰਲੀ ਜਾਂਚ ਤੋਂ ਲੱਗ ਰਿਹਾ ਇਹ ਉਹੀ ਪਾਕਿਸਤਾਨ ਦਾ ਲਿੰਕ ਹੈ ਸਰ ਇਹ ਕਿਤੇ ਦੇਣ ਜਾ ਰਿਹਾ ਸੀ ਕਿਤੇ ਉਹ ਲੈ ਕੇ ਆ ਰਿਹਾ ਸੀ ਇਹ ਲੈ ਕੇ ਆ ਰਿਹਾ ਸੀ ਅਜੇ ਇਹਨੇ ਫਰਦਰ ਅੱਗੇ ਦੇਣ ਜੀ ਸਰ ਇਹਦੇ ਪਹਿਲਾ ਮਾਮਲੇ ਕਿੰਨੇ ਦਰਜ ਹੋਏ ਤੇ ਮਤਲਬ ਪਹਿਲਾ ਕਦੇ ਜੇਲ੍ਹ ਚ ਨਹੀਂ ਰਹਾ ਕਿ ਇਹ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ ਜੀ ਇਹਦੇ ਤੇ ਪਹਿਲਾਂ ਟੋਟਲ 8 ਮਕਦਮੇ ਦਰਜ ਨੇ ਜਿਨ੍ਹਾਂ ਵਿੱਚੋਂ 5 ਮਕਦਮੇ ਐਮਡੀਪੀਐ ਸੈਕਟਰ ਦੇ ਦਰਜ ਨੇ ਜਿਨ੍ਹਾਂ ਵਿੱਚ ਕਮਰਸ਼ੀਅਲ ਕੇਸ ਵੀ ਦਰਜ ਨੇ ਤੇ ਇਹ ਹੁਣ ਰੀਸੈਂਟਲੀ 3 ਨਵੰਬਰ ਨੂੰ ਇੱਕ ਫੋਟੋ ਨਾਲ ਜੇਲ੍ਹ ਤੋਂ ਬਾਹਰ ਆਇਆ ਇਹ ਸਰ ਇਹਦੇ ਇਸਕੇ ਪਰਿਵਾਰ ਵਿੱਚ ਵੀ ਕੋਈ ਮਾਮਲਾ ਦਰਜ ਹੈ ਜੀ ਨਹੀਂ ਨਹੀਂ ਮਾਲ ਮੰਗਵਾ ਲਿਆ ਸੀ ਹਾਂ ਜੀ ਜੇਲ੍ਹ ਤੋਂ ਬਾਹਰ ਆਉਂਦੇ ਹੀ ਇਹ ਸ਼ੁਰੂ ਕਰਤਾ ਕਿ ਇਹਨੇ ਬਾਹਰ ਆਉਂਦੇ ਸ਼ੁਰੂ ਕਰ ਦਿੱਤਾ ਇਸ ਤੋਂ ਪਹਿਲਾਂ ਇਸ ਸੈਡੀ ਦੀ ਫ੍ਰੇਕੀ ਇਹਦੀ ਵਾਈਟ ਕਲਰ ਦੀ ਸੀ ਕੀ ਆ ਸ ਇਦੇ ਵਿੱਚ ਇਹਦੀ ਵਾਈਫ ਤੇ ਇੱਕ ਫਰਚਾ ਦਰਜ ਜੀ ਜਿਹੜੀ ਆਉਂਦੀ ਆ ਗੱਡੀ ਆਉਂਦੀ ਸੀ ਇਹਦੀ ਗੱਡੀ ਇਹਦੇ ਫੈਮਿਲੀ ਦੇ ਨਾਮ ਤੇ ਸਰ ਜਿਹੜਾ ਸੰਖੇਪ ਮੁਕਾਬਲਾ ਤੁਸੀਂ ਦੱਸ ਰਹੇ ਹੋ ਉਹ ਕਿੰਨੇ ਰਾਉਂਡ ਚੱਲੇ ਉੱਥੇ ਕੋਈ ਉੱਥੇ ਸਾਨੂੰ ਕਿਉਂਕਿ ਇਹ ਜਦੋਂ ਮੁਲਾਜ਼ਮ ਦੇ ਅਕਸਰ ਸਾਡੇ ਗੱਡੀ ਚੜਾ ਦਿੰਦੇਗਾ ਸੀ ਬਿਲਕੁਲ ਉਹਦੇ ਵਿੱਚ ਸਾਨੂੰ ਕੁਝ ਰਾਉਂਡ ਤੋਂ ਫਾਇਰ ਕਰਨਾ ਪਿਆ ਜੋ ਕਿ ਸੀ ਹਵਾਈ ਕੀਤਾ ਜਿਸ ਤੋਂ ਬਾਅਦ ਇਹਨੂੰ ਫਿਰ ਕੰਮ ਕਰ ਸਰ ਜਿਹੜੇ 8 ਮਾਮਲੇ ਉਹ ਸਾਰੇ ਐਂਡੀਪੀਐਸ ਦੇ ਨਹੀਂ 5 ਉਹਨਾਂ ਦੇ ਵਿੱਚੋਂ ਐਂਡੀਪੀਐਸ ਦੇ ਨੇ ਬਾਕੀ ਕੁਝ ਹੋਰ ਐਕਸਾਈਜ਼ ਦੇ ਤੇ ਇੱਕ ਹੋਈ ਸੀ ਸਰ ਗੱਡੀ ਜਿੱਥੇ ਕੋਈ ਸੀਗਾ ਇਕੱਲੀ ਸੀ ਇਕੱਲੇ ਸੀ ਕਿੱਥੋਂ ਦਾ ਰਹਿਣ ਵਾਲਾ ਜੀ ਹੈ ਜੇਲ੍ਹ ਮੇ ਰਹਿ ਕਿ ਵੀ ਇਸ ਦਾ ਸੰਪਰਕ تھا ਤਸ਼ਕਰੂਮੇ ਸਾਹਿਬ ਜੇਲ੍ਹ ਦੇ ਦੌਰਾਨ ਤਾਂ ਨਹੀਂ ਅਸੀਂ ਅਜੇ ਕਹਿ ਸਕਦੇ ਹੋ ਅਸੀਂ ਫਰਦਰ ਇਨਵੈਸਟੀਗੇਸ਼ਨ ਦੇਖਾਂਗੇ ਬਟ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇਹਨੇ ਆਪਣੀ ਐਕਟੀਵਿਟੀ ਸਟਾਰਟ ਕਰ ਦਿੱਤੀ ਕਿੱਥੋਂ ਦਾ ਰਹਿਣ ਵਾਲਾ ਜੀ ਹੈ ਮੇਰਾ ਜੀ ਤਲਵੰਡੀ ਚੌਧਰੀਆਂ ਦੇ ਕੋਲੇ ਦਾ ਪਿੰਡ ਹੈ ਜਿਲ੍ਹਾ ਕਪੂਰਥਲਾ ਦਾ ਸਾਡੇ ਜਿਹੜੀ ਨਸ਼ੇ ਦੀ ਖੇਪ ਹੈ ਕਿੱਥੋਂ ਲੈ ਕੇ ਆ ਰਿਹਾ ਸੀ ਇਹਦੇ ਬਾਰੇ ਕੋਈ ਜਾਣਕਾਰੀ ਹੈ ਸਭ ਇਹ ਜਨਾਲਾ ਬਾਗ ਸਾਈਟ ਤੋਂ ਲੈ ਕੇ ਆ ਰਿਹਾ ਸੀ ਜਿੱਥੇ ਕਾਫੀ ਕੇਸ ਸਟਾਰਟ ਹੋਈ ਆ ਫਿਰ ਉਹ ਮਾਮੂਰ ਦੇ ਏਰੀਆ ਦੇ ਵਿੱਚ ਆਉਣਾ ਪੀ ਪਾ ਅਗਨੀ ਟੋਟਲ ਕਿ ਸਰੀ ਦਾ ਕੋਈ ਪਾਕਿਸਤਾਨ ਦੇ ਨਾਲ ਤਾਰ ਕੁੜੀਆਂ ਲੱਗਦੀਆਂ ਨੇ ਕਿ ਸੰਭਾਵਨਾ ਹੈ ਜੀ ਡੈਫੀਨਿਟਲੀ ਜੀ ਰੇਦੀਆਂ ਤਾਰਾ ਕੁੜੀਆਂ ਨੇ ਡਾਇਰੈਕਟਰ ਬਟ ਉਹ ਹੋਰ ਕਿਤੇ ਕਿਹੜੇ ਲੈਵਲ ਤੇ ਕਿਵੇਂ ਇਹਨੇ ਕੀਤਾ ਉਹ ਸੀ ਅਜੇ ਇਨਵਿਸਟਿਗੇਸ਼ਨ ਨਹੀਂ ਸਾਇਮ ਕਿੰਨਾ ਕੋਇਆ ਸੀ ਇਹਨੂੰ ਜੇਲ੍ਹ ਚੋਂ ਕਾਇਆ ਤਿੰਨ ਨਵੰਬਰ ਨੂੰ ਬਾਹਰ ਆਇਆ ਸੀ ਕੁਨਾਂ ਦਿਨਾਂ ਚ ਪਹਿਲਾਂ ਵੀ ਕੋਈ ਸ਼ੰਕਾ ਹੈਗੀ ਵੀ ਇਹਨੇ ਪਹਿਲਾਂ ਵੀ ਕੁਝ ਹੋ ਸਕਦਾ ਲੈ ਕੇ ਗਿਆ ਉਹ ਵਿਮਾਰਗ ਪਹਿਲਾਂ ਜੀ ਬਿਲਕੁਲ ਇਹਨੇ 3 ਨਵੰਬਰ ਤੋਂ ਲੈ ਕੇ ਕੱਲ ਤੱਕ ਵੀ ਇਹਦਾਂ ਹੀ ਅਸਾਈਨਮੈਂਟ ਰੱਖਿਆ ਤਿੰਨ ਨਵੰਬਰ ਤੋਂ ਕਿਹੜੀ ਜਗ੍ਹਾ ਤੋਂ ਮਾਰਿਆ ਜੀ ਕਬੂਲ ਚਲਾ ਗਿਆ ਸਰ ਨਜੀ ਉਹਨੂੰ ਅਸੀਂ ਅਜੇ ਉਹਦੀ ਟ੍ਰੇਲ ਫਾਲੋ ਕਰ ਰਹੇ ਹਾਂ ਅਸੀਂ ਡਿਸਕਲੋਜ਼ ਨਹੀਂ ਅਜੇ ਕਰ ਸਕੀ ਸਰ ਇਹ ਕਿੰਨੀ ਕੀਮਤ ਦਾ ਮਾਲ ਸੀ ਔਰ ਕਿੰਨਾ ਮਾਲ ਸੀ ਜਿਹਦੀ ਕੀਮਤ ਜਿਹੜੀ ਵੈਸੇ ਇਹ ਦੇਖੋ ਕਿਆ ਹੁੰਦਾ ਜਿਹੜਾ ਆਪਾਂ ਕਰਦੇ ਹਾਂ ਮਾਰਕੀਟ ਦੇ ਹਿਸਾਬ ਨਾਲ ਇਹਨੂੰ ਸੈਕਸੈਕਟ ਨਹੀਂ ਵੈਸੇ ਕਹਿ ਸਕਦੇ